ਇੱਕ ਵਪਾਰੀ ਨੇ ਚੜ੍ਹ ਕੇ ਜੰਡ ਤੇ ਕੱਪੜੇ ਪੜਾ ਲਏ ਤੇ ਬੋਕ ਦੇ ਹੱਥ ਸਿੰਗਾਂ ਨੂੰ ਲਾ ਕੇ ਮਹਾਰਾਸ਼ਟਰ ਦਾ ਐਨ ਪੁੱਜਿਆ ਹੋਇਆ ਖਿਡਾਰੀ। ਸਾਡੀ ਪਾਕਿਸਤਾਨ ਸਾਡਾ ਜਿਉਂਦਾ ਰਹੇ, ਸਾਰੇ ਇੰਡੀਆ ਦਾ ਤੇ ਪਾਕਿਸਤਾਨ ਦਾ।
ਲਈ ਫਿਰਦਾ ਬਾਈ। ਬੱਕਰੇ ਦੀ ਗੱਲਬਾਤ ਹੈ ਬਾਈ, ਸਿਰਾ ਦੇਖਣ ਵਾਲੀ ਗੱਲਬਾਤ ਹੀ ਹੈ ਬਾਈ। ਕੱਦ ਕਾਠ ਦੇਖੋ ਬਾਈ ਬੱਕਰੇ ਦਾ ਨਾ ਯਾਰ, ਘੈਂਟ ਗੱਲਬਾਤ ਆ ਗਈ ਯਾਰ। ਬਾਈ ਨੇ ਸੇਲ ਕੀਤਾ ਹੈ ਬਾਈ, ਸੇਲ ਕੀਤਾ ਬਾਈ ਦਾ। ਵਾਹ ਬਾਈ ਵਾਹ। ਵਿਕ ਗਿਆ ਬਾਈ। ਹਾਂਜੀ ਬਾਈ, ਕਿਹੜਾ ਪਿੰਡ ਆ ਆਪਣਾ ਬਾਈ ਜੀ?
ਕਕਰਾਲਾ ਪਿੰਡ ਆ ਵੀਰੇ, ਨਾਭੇ ਕੋਲੇ।
ਇਹ ਸੇਲ ਕਰ ਰਹੇ ਹੋ ਬਾਈ ਤੁਸੀਂ ਕਿ ਕਰਤਾ ਸੇ?
ਇਹ ਕਰਤਾ ਵੀਰੇ ਸੇਲ।
ਕੀ ਰੇਟ ਮੰਗੇ ਤੇ ਕੀ ਮੰਗ ਦਿੱਤਾ ਬਾਈ ਜੀ?
ਮੰਗਦੇ ਤਾਂ ਵੀਰੇ ਅੱਠ ਨੌ ਦਸ ਲੱਖ ਰੁਪਈਆ ਸੀਗੇ ਤੇ ਚਾਰ ਲੱਖ ਪੱਚੀ ਹਜ਼ਾਰ ਦਾ ਦੇਤਾ।
ਠੀਕ ਹੈ ਬਾਈ ਜੀ, ਹੁਣ ਕਿੰਨੇ ਚ ਗੱਲਬਾਤ ਹੋ ਰਹੀ ਹੈ? ਚਾਰ ਲੱਖ ਪੱਚੀ ਹਜ਼ਾਰ ਦੇ ਸੌਦਾ ਹੈ ਬਾਈ। ਇਹ ਪਿੰਡ ਕਿਹੜਾ ਰਾਏ ਕਿੱਥੇ ਤੇ ਕਿੱਥੇ?
ਕਕਰਾਲਾ ਪਿੰਡ ਆ ਵੀਰੇ, ਨਾਭੇ ਕੋਲੇ।
ਕਕਰਾਲਾ ਪਿੰਡ, ਨਾਭੇ ਕੋਲੇ ਪਿੰਡ ਆ ਬਾਈ। ਦੇਖੋ ਬਾਈ ਗੱਲਬਾਤ ਸਿਰਾ ਗਈ ਬੱਕਰੇ ਦੀ, ਦੇਖਣ ਲੱਗਿਆ ਰੂਹ ਖੁਸ਼ ਹੁੰਦੀ ਆ ਬਾਈ ਯਾਰ।
ਨਹੀਂ ਖਾਲਦ ਨੇ ਲਿਆ ਮਹਾਰਾਸ਼ਟਰ ਵਿੱਚ।
ਰੀਝਾਂ ਨਾਲ ਪਾਲਿਆ ਕਹਿੰਦਾ ਨਾ ਨਾ ਜਵਾਕਾਂ ਵਾਂਗ ਪਾਲਿਆ ਬਾਈ ਬੰਦੇ ਨੇ, ਮੁੱਲ ਦਾ ਕੋਈ ਉਹ ਨਹੀਂਗਾ। ਹਾਈਟ ਕਿੰਨੀ ਆ ਵੀਰ ਜੀ ਦੀ?
ਛਿਆਲੀ ਇੰਚ ਹੈ ਵੀਰੇ।
ਛਿਆਲੀ ਇੰਚ। ਦੰਦ ਕਿੰਨੇ ਨੇ ਇਹਦੇ ਵੀਰੇ?
ਚਾਰ
ਚਾਰ ਦੰਦਾ ਵੀਰੇ, ਠੀਕ ਆ। ਬਰੀਡ ਰੂਡ ਨਹੀਂ ਤਿਆਰ ਕਰਦੇ ਦੀ?
ਹੈ ਜੀ।
ਖਰਾਕ ਖਰੂਕ ਕੀ ਪਾਉਂਦੇ ਰਹੇ ਹੋਣੇ ਇਹ?
ਖੁਰਾਕ ਵੀਰੇ ਸੋਲੇ ਕਣਕ ਭਿਉਂ ਕੇ ਤੇ ਫੀਡ ਪਾਉਣੇ ਆ।
ਮਤਲਬ ਠੀਕ ਘਰ ਫਾਰਮ ਹੀ ਰੱਖਿਆ ਆਪਣਾ ਜੀ
ਨਹੀਂ ਨਹੀਂ, ਬੱਕਰੀਆਂ 'ਚ ਵੀ ਜਾਂਦਾ, ਘਰੇ ਵੀ ਪਾਉਣੇ ਆ ਸਮਾਨ।
ਬੱਕਰੀਆਂ ਚ? ਠੀਕ ਹੈ, ਨਸਲ ਬਿੱਟ ਲਈ ਦੀ ਹੈ ਨਾ ਵੀਰੇ।
ਹਾਂ ਵੀਰੇ, ਤੇ ਹੋਰ ਆ, ਸ- ਸਵਾ ਉੱਨੀ ਇੰਚ ਦੇ ਕੰਨ ਨੇ,
ਲੋ ਬਾਈ ਸਵਾ ਇੰਚ ਦੇਖੋ ਬਾਈ, ਕੰਨਾਂ ਦੀ ਵੀ ਕੁਆਲਿਟੀ ਲੈ ਬਈ, ਸਵਾ ਇੰਚੀ ਉੱਨੀ ਇੰਚ ਦੇ ਕੰਨ ਨੇ, ਐਨ ਘੈਂਟ ਗੱਲਬਾਤ ਆ ਯਾਰ ਬਾਈ।
ਵੀਹ ਦੇ ਲਵੀ ਨੇ ਲਗਭਗ।
ਵੀਹ ਦੀ ਲੱਗੀ ਨੇ ਬਾਈ। ਕਿੰਨੇ ਕਿ ਤੋਂ ਪਹਿਲਾਂ ਤੁਸੀਂ ਨੇ ਬੱਕਰੀਆਂ ਲਵਾਤੀਆਂ ਹੋਣਗੀਆਂ ਤੋਂ
ਬੱਕਰੀਆਂ ਹੋ ਗਈਆਂ ਹੋਣਗੀਆਂ ਵੀਹ ਪੱਚੀ।
ਵੀਹ ਪੱਚੀ ਤੁਸੀਂ ਮਤਲਬ ਕਿ ਇਹਦਾ ਅਲੱਗ ਇੱਕ ਬੱਕਰੀ ਲਵਾਉਣਾ ਤੇ ਇਹਦਾ ਰੇਟ ਰੂਟ ਮੰਗਦੇ ਤੇ ਕਈ ਬਸ ਐਂ ਲਵਾ।
ਨਹੀਂ, ਹਜੇ ਤਾਂ ਬੱਚੇ ਹੀ ਸੀ ਵੀਰੇ, ਹਜੇ ਤਾਂ ਕੋਈ ਰੇਟ ਮੰਗਿਆ ਨਹੀਂ ਸੀ।
ਅਹ ਠੀਕ ਆ ਬਾਈ ਜੀ।
ਨਹੀਂ ਨਹੀਂ, ਹਜੇ ਤਾਂ ਹੁਣੇ ਲਵਾਈਆਂ ਸੀ, ਇੱਕ ਵਾਰ ਪਹਿਲਾਂ ਲੱਗੀਆਂ ਚੌਥੇ ਮਹੀਨੇ 'ਚ, ਇੱਕ ਵਾਰ ਹੁਣ ਲਵਾਈਆਂ ਨੇ।
ਚਾਰ ਲੱਖ ਕਿੰਨੇ ਦਾ ਵਿਕਿਆ ਹੈ?
ਹਜੇ ਸੂਣਗੀਆਂ ਬੱਕਰੀਆਂ।
ਕਿੰਨੇ ਦਾ ਵਿਕਿਆ?
ਹੈ ਵੀਰੇ, ਚਾਰ ਲੱਖ ਪੱਚੀ ਹਜ਼ਾਰ ਦਾ।
ਲਓ ਬਾਈ ਚਾਰ ਲੱਖ ਪੱਚੀ ਹਜ਼ਾਰ ਦਾ ਬੱਕਰਾ।
ਹਾਂਜੀ ਦੇਤਾ।
ਬਾਈ ਇਹਦੀ ਵੀਡੀਓ ਬੜੀ ਬੜੀ ਦੂਰ ਪਹੁੰਚਾਉਣੀ ਅਸੀਂ ਰਾਤੋਂ ਰਾਤ। ਅੱਜ ਮਾੜੇ ਜਿਹੇ ਖੁੱਲੇ ਹੋ ਜਾਓ।
ਚਲੋ ਰੇ ਵੀ ਠੀਕ ਆ, ਕੋਈ ਨਾ।
ਅੱਛਾ, ਇਹ ਤਾਂ ਉਹਦੀ ਰਿਆਸਤ ਦੀ
ਤੂੰ ਜੇਲ੍ਹ ਚ ਬਾਲਾ ਰਿਆਸਤ ਦੀ ਰਿਆਸਤ
ਨਾ ਪਾਓ ਥੋੜੀ ਬੇਈਮਾਨਾ। ਬਾਬਾ ਜੀ ਮਰ ਜਾ, ਰੌਲਾ ਨਾ ਪਾਓ।
ਮਾੜਾ ਪਿੱਛੇ ਪਿੱਛੇ ਨੂੰ ਹੋ ਜਾਓ।
ਉਧਰ ਨੂੰ ਕਰ ਲਓ ਜੀ, ਕਹਿੰਦੇ ਸਾਫ ਨਹੀਂ ਆ ਰਹੀ।
ਆ ਤਰਸੇਮ ਲਾ ਖੜਾ ਮੈਂ ਤਾਂ ਕੋਈ ਨਹੀਂ ਨਾ ਖੜਾ।
ਫੜਤਾ ਯਾਰ।
ਇੱਕ ਮਿੰਟ, ਮੈਂ ਨਾ ਲੈਬ ਕਰਦਾ ਮੈਂ।
ਹਾਂ ਲੈ ਉਹਨੂੰ ਜਿਹੜੀ।
ਲਓ ਜੀ।
ਹਾਂ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ ਤੇ ਤੜਕੇ ਦੇ ਖਿਸੋ ਖਿਸੀ ਵਪਾਰੀ ਨਾਲ ਵਪਾਰੀ ਖੈਂਦਾ ਸੀ ਤੇ ਇੱਕ ਵਪਾਰੀ ਨੇ ਚੜ ਕੇ ਜੰਡ ਤੇ ਕੱਪੜੇ ਪੜਾ ਲਏ ਤੇ ਬੋਕ ਦੇ ਹੱਥ ਸਿੰਗ ਨੂੰ ਲਾ ਲਏ ਤੇ ਬੋਕ ਦੇ ਹੱਥ ਸਿੰਗਾਂ ਨੂੰ ਲਾ ਕੇ ਸੌਦਾ ਪੂਰਾ ਸਿਰੇ ਚੜਾ ਕੇ ਖਾਲਦ ਬਾਈ ਨੇ ਮਲੇਰਕੋਟਲਾ ਧੂਰੀ ਕਹਿੰਦਾ ਗੱਲ ਕਰੂਗਾ ਪੂਰੀ, ਇਹ ਖਾਂਦਾ ਫਿਰੂਗਾ ਰਿਆਸਤ ਚੂਰੀ।
ਵਾਹ ਜੀ।
ਕਿੱਥੇ ਜਾ ਕੇ ਮਹਾਰਾਸ਼ਟਰ ਦੇ ਵਿੱਚ ਸਾਡਾ ਜੋ ਕਿ ਮਹਾਨ ਬੰਦਾ ਮਹਾਰਾਸ਼ਟਰ ਦਾ ਐਨ ਪੁੱਜਿਆ ਹੋਇਆ ਖਿਡਾਰੀ ਤੇ ਉਹ ਮੱਝਾਂ ਦਾ ਵੀ ਪੂਰਾ ਸ਼ਿਕਾਰੀ, ਜਿਹਦੇ ਲਈ ਕਿ ਅੱਜ ਸਾਢੇ ਤਿੰਨ ਸੌ ਮੈਂਸ ਹੈ ਮਹਾਰਾਸ਼ਟਰ ਦੇ ਵਿੱਚ, ਸਾਡਾ ਸਲੀਮ ਕੋਕਲੀ
ਉਹ ਕੋਈ
ਤੇ ਨਾਸ਼ਕ ਵਾਲਾ ਸਲੀਮ ਕੋਕਲੀ ਤੇ ਜਿਹਨੇ ਖੋਲਤੀ ਬੋਕਾਂ ਦੀ ਮਹਾਰਾਸ਼ਟਰ ਦੇ ਵਿੱਚ ਪੰਡੋਕਲੀ
ਪਾਕਿਸਤਾਨ ਵਿੱਚ। ਹੂੰ, ਮੈਂ ਰਾਜੂ ਮੈਂ ਖੋਲੂ
ਤੇ ਬੱਕਰੀਆਂ ਦਾ ਸਟਾਰ ਤੇ ਸਾਰੇ ਮਹਾਰਾਸ਼ਟਰ ਦਾ ਸ਼ਿੰਗਾਰ ਸਲੀਮ ਸਾਡਾ ਕੋਕਲੀ, ਜਿਹਨੂੰ ਮੰਨਦੀ ਆ ਸਾਡੀ ਪਾਕਿਸਤਾਨ। ਸਾਡਾ ਜਿਉਂਦਾ ਰਹੇ ਆਪਣਾ ਅਸਲਮ ਗੁੱਜਰ ਚੌਧਰੀ, ਬੜਾ ਸਤਾਨ ਸਾਡੇ ਸਾਰੇ ਇੰਡੀਆ ਦਾ ਤੇ ਪਾਕਿਸਤਾਨ ਦਾ ਸਾਡਾ ਸਟਾਰ, ਸਾਡਾ ਸਟਾਰ ਸਾਡਾ ਚੌਧਰੀ ਅਸਲਮ ਗੁੱਜਰ ਜੀ, ਜਿਨ੍ਹਾਂ ਨੂੰ ਅਸੀਂ ਦੁਆ ਸਲਾਮਾਂ ਕਰਦੇ ਹਾਂ।
ਚੜ੍ਹਦਾ ਪੰਜਾਬ।
ਸਾਡਾ ਚਾਚਾ ਤਾਇਆ ਮਹਿੰਗਾ ਦੇਤੀਆਂ ਸਭ ਨੂੰ ਬੱਕਰੀਆਂ ਦੀਆਂ ਛੱਲਾਂ। ਪੰਜਾਬ ਤੇ ਪਾਕਿਸਤਾਨ ਦੇ ਵਿੱਚ ਅੱਜ ਦਿਖਾਉਣੇ ਆ ਬੱਕਰੇ, ਕਾਲੇ ਬੱਕਰੇ, ਸਾਡਾ ਪੂਰਾ ਵਧੀਆ ਪੰਜਾਬ ਦਾ ਕਲਾਕਾਰ ਬੱਕਰਾ, ਚੜ੍ਹਦੇ ਪੰਜਾਬ ਦਾ। ਕਿਹੜੇ ਪਿੰਡ ਦਾ ਮੁੰਡਾ ਕਾਲੀ ਫੁਲਕਾਰੀ ਵਾਲਾ?
ਕਕਰਾਲਾ ਪਿੰਡ ਹੈ ਜੀ, ਨਾਭੇ ਕੋਲ,
ਪਿੰਡ ਕਕਰਾਲਾ ਨਾਭੇ ਦੇ ਲਵੇ, ਜ਼ਿਲ੍ਹਾ ਪਟਿਆਲਾ, ਜਿਨ੍ਹਾਂ ਦਾ ਕਕਰਿਆਲਿਆਂ ਦਾ ਨਾਂ ਕਈ ਸਾਲ ਤੋਂ ਚੱਲਿਆ ਹੋਇਆ ਨਾਂ ਹੈ।
ਜ਼ਿਲ੍ਹਾ ਪਟਿਆਲਾ।
ਇਹਨਾਂ ਦੇ ਪਿੰਡ ਦੀ ਬੱਕਰੀ ਪਿਛਲੀ ਮੰਡੀ ਮੈਂ ਛਪਾਰ ਦੇ ਮੇਲੇ ਦੇ ਵਿੱਚ ਤਰਸੇਮ ਜੀ ਦੋ ਲੱਖ ਦਸ ਹਜ਼ਾਰ ਦੀ ਵੇਚੀ। ਇਸ ਬੱਕਰੇ ਦੀ ਖਾਨਦਾਨੀ ਚੋਂ ਆਈ ਹੋਈ ਹੈ। ਸੱਚ ਹੈ, ਝੂਠ ਨਹੀਂ? ਕਿਉਂ ਜੀ, ਸੱਚ ਹੈ ਕਿ ਝੂਠ ਹੈ?
ਸੱਚ ਹੈ ਜੀ।
ਹੁਣੇ ਗੱਲ ਨੂੰ ਜਵਾਬ ਦੇ ਦਿਓ। ਇਹ ਉਸ ਬੱਕਰੀ ਦੀ ਖਾਨਦਾਨ ਚੋਂ ਅੱਜ ਸਾਡੇ ਸਲੀਮ ਕੋਕਲੀ ਜੀ ਨੇ ਬੱਕਰਾ ਖਰੀਦਿਆ, ਚੜਾਈਆਂ ਕਰਾਤੀਆਂ ਮਹਾਰਾਸ਼ਟਰ ਦੇ ਵਿੱਚ। ਇਹਦੀ ਅੱਜ ਦੀ ਹੇਟ ਪੰਤਾਲੀ ਇੰਚ, ਛਿਆਲੀ ਇੰਚ, ਮੈਂ ਭੁੱਲ ਗਿਆ ਸੌਰੀ, ਛਿਆਲੀ ਇੰਚ, ਚਾਰ ਦੰਦ, ਚੜਿਆ ਹੋਇਆ ਪੂਰਨਮਾਸੀ ਦਾ ਵੀ ਚੰਦ।
ਛਿਆਲੀ। ਚਾਰ ਦੰਦ।
ਪਿੱਛੇ ਰੱਖ ਥੋੜਾ, ਪਿੱਛੇ ਰੱਖ ਨੂੰ।
ਆਹ ਦੇਖ ਲਓ ਜੀ, ਕੰਨ ਵੀਹ ਇੰਚ ਪੂਰੇ।
ਆ ਚਾਰ ਦੰਦ।
ਬਾਈ ਸਾਡੇ ਖਾਲਦ ਜੀ ਨੇ ਮੰਨ ਲਏ ਤੇ ਮਿਲ ਲਏ। ਬਹੁਤ ਵਧੀਆ ਸਿੰਗੀ, ਉੱਚੇ ਮੱਥੇ ਦਾ ਬੱਕਰਾ, ਬਹੁਤ ਸਟਾਰ ਬੱਕਰਾ ਚੜ੍ਹਦੇ ਪੰਜਾਬ ਦਾ ਛਪਾਰ ਮੇਲੇ ਦੇ ਵਿੱਚ ਅੱਜ ਵਿਕ ਚੁੱਕਿਆ। ਇਹਨੇ ਜਾਣੇ ਦੋ ਤਿੰਨ ਦਿਨਾਂ ਦੇ ਵਿੱਚ ਮਹਾਰਾਸ਼ਟਰ ਟ੍ਰੇਨਾਂ 'ਚ ਹਿੱਸਾ ਕਰਦਾ ਤੇ ਖਾਣਾ ਦਾਣਾ ਵੀ ਇਹਨੂੰ ਖਾਲਦ ਧਰੂ, ਪਾਣੀ ਦੀ ਠੰਡੀ ਬਾਲਟੀ ਵੀ ਧਰੂ।
ਤੇ ਧੰਨਵਾਦ ਸਾਡੇ ਖਾਲਦ ਬਾਈ ਦਾ।
ਤੇ ਚਾਰ ਲੱਖ ਪੱਚੀ ਹਜ਼ਾਰ ਦਾ ਲੱਤਾ।
ਮੈਂ ਪਿੱਛੋਂ ਜੀ। ਧੰਨਵਾਦ ਸਾਡੇ ਖਾਲਦ ਬਾਈ ਦਾ, ਕਿਉਂਕਿ ਲੋਕ ਤਾਂ ਵੇਚਦੇ ਨੇ ਸੌ ਸੌ ਬੱਕਰੀ, ਸਾਡਾ ਖਾਲਦ ਬਾਈ ਵੇਚਦਾ ਹੈ ਇੱਕ ਮਹੀਨੇ ਦੇ ਵਿੱਚ ਇੱਕ ਬੱਕਰੀ। ਇੱਕ ਬੱਕਰੀ ਦੀ ਤੋੜ ਕੇ ਖਾਂਦਾ ਕੱਕੜੀ ਤੇ ਨੂਨ ਤੇਲ ਲਿਆਉਂਦਾ ਕਰਕੇ ਸਾਰੇ ਜਵਾਕਾਂ ਵਾਸਤੇ ਇਕੱਠੀ, ਤੇ ਜਾਲਾ ਪਾ ਗਈ ਮੱਕੜੀ, ਨੂਨ ਤੇ ਲੱਕੜੀ।
ਬਸ ਇੱਕ
ਇਹ ਆ ਸਾਡਾ ਭਾਈ ਖਾਲਦ ਬਲੀ ਸਟਾਰ ਸਾਡੇ ਪੰਜਾਬ ਦਾ। ਤੇ ਬੱਕਰਾ ਵਿਕਿਆ ਚਾਰ ਲੱਖ ਪੱਚੀ ਹਜ਼ਾਰ ਦਾ, ਸਵਾ ਚਾਰ ਲੱਖ।
ਸਵਾ ਚਾਰ ਲੱਖ।
ਮੈਂ ਸਾਢੇ ਤਿੰਨ ਲਾ ਗਿਆ ਸੀ, ਗੇੜਾ ਦੇਣ ਵਗ ਗਿਆ ਸੀ ਤੇ ਪਿੱਛੋਂ ਪਰੌਂਠਿਆਂ ਦੀਆਂ ਮੂਲੀਆਂ ਕਹਲ ਨਾਲ ਖਾ ਗਏ। ਤੇ ਨਹੀਂ ਮੈਂ ਗੇੜਾ ਦੇ ਕੇ ਦੁਬਾਰੇ ਆਉਂਦਾ, ਮੁੰਡੇ ਤੇ ਹੁਸਨ ਚੜਾਉਂਦਾ, ਬੱਕਰਾ ਸਾਢੇ ਚਾਰ ਲੱਖ ਦਾ ਵੇਚ ਕੇ ਵੀ ਦਿਖਾਉਂਦਾ। ਧੰਨਵਾਦ ਸਾਡੇ ਬਾਈ ਸਲੀਮ ਦੇ। ਸਲੀਮ ਬਾਈ ਨੇ ਛਿੱਤਰ ਨਾਲ ਘੁੱਗੀ ਕੁੱਟੀ ਤੇ ਨਾਲੇ ਲੁੱਟੀ। ਧੰਨਵਾਦ ਮੇਰੇ ਬਾਈ ਦਾ ਜਿਹਨੇ ਇੱਜ਼ਤ ਕਰੀ ਹੈ। ਇਹ ਗੱਲਾਂ ਕਹਿਣ ਦੀਆਂ ਨੇ, ਅਸਰ ਨਾ ਕਰੀ। ਸਾਡੇ ਬਾਈ ਸਲੀਮ ਜੀ ਦਾ ਇੱਜ਼ਤ ਕਰੀ ਹੈ। ਮਹਾਰਾਸ਼ਟਰ ਬੱਕਰਾ ਚਲਿਆ ਜਾਣਾ, ਤੇਰਾ ਨਾਂ ਚੱਲੂਗਾ, ਤੇਰਾ ਨੰਬਰ ਲਊਂਗਾ ਤੇ ਬੱਕਰੇ ਤੋਂ ਬਰੀਡ ਬਣਾਉਣੀ ਹੈ, ਤੇਰਾ ਨਾਂ ਚੱਲੂਗਾ। ਕੀ ਨਾਮ ਹੈ ਬਈ?
ਦਿਲਸਾਦ ਖਾਂ ਜੀ।
ਅਰਸਾਦ ਖਾਂ ਤੇ ਦਬੋ ਦਿਲ ਸਾਦ ਦਬਾਉ ਦਬਾਉਣ ਵਾਲਾ ਸਾਡਾ ਖਾਲਦ ਬਾਈ ਮਲੇਰਕੋਟਲੇ ਤੋਂ ਸਟਾਰ ਬੱਕਰੇ ਬੱਕਰੀਆਂ ਦਾ, ਜਿਨ੍ਹਾਂ ਨੇ ਕਿ ਕਿੱਡਾ ਸਟੈਪ ਚੱਕਿਆ।
ਦਿਲਸਾਦ, ਦਿਲਸਾਦ।
ਧੰਨਵਾਦ ਸਾਡੇ ਖਾਲਦ ਜੀ ਦਾ, ਧੰਨ ਸਾਡੇ ਬਾਈ ਕਾਲੀ ਕੁੜਤੇ ਵਾਲੇ ਦਾ। ਤੇ ਨੰਬਰ ਦੇ ਦਿਓ ਜੀ।
ਨੜਿੰਨਵੇਂ ਇੱਕ ਸੌ ਅਠਤਾਲੀ ਜੀ, ਨੜਿੰਨਵੇਂ ਦੋ ਸੌ ਚੁਰੰਜਾ।
ਤੇ ਬਾਈ ਸਲੀਮ ਕੋਕਲੀ ਜਿਹਨੂੰ ਮੈਂ ਹੁਣ ਵੀਡੀਓ 'ਚ ਕਹਿ ਰਿਹਾ, ਲੈਬ ਜਾਰੀ ਆ ਗੱਲ ਮੇਰੀ ਉਹਦੇ ਲਵੇ। ਤੇਰੀ ਗੱਲ ਤੇ ਫੁੱਲ ਰਾਜੂ ਬਾਈ ਨੇ ਚੜਾ ਤੇ, ਤੇ ਹੁਣ ਤੂੰ ਵੀ ਰਾਜੂ ਬਾਈ ਦੀ ਗੱਲ ਤੇ ਫੁੱਲ ਚੜਾ ਦੇ।
ਗੱਲ ਤੇ ਕੋਈ ਫੁੱਲ ਨਹੀਂ ਚੜਾਉਣਾ।
ਇਹ ਤਾਂ ਮੇਰੀ ਵੱਡ ਵੀ ਕਰਦਾ ਹੈ, ਵਪਾਰੀ ਦਾ ਵਪਾਰੀ ਦੁਸ਼ਮਣ।
ਲੈ ਵੀ ਮਿੱਤਰੋ, ਸਵਾ ਚਾਰ ਸੌਦਾ ਹੋ ਗਿਆ ਇਹ
ਲੱਖ ਦਾ ਤੇ ਆਪਦੀ ਪੇਮੈਂਟ ਪਾ ਦਿਓ ਬੱਕਰੇ ਵਾਲੇ ਬਾਈ ਦੀ ਤੇ ਨਾਲੇ ਮੇਰੀ ਪਾ ਦਿਓ।
ਅੱਜ ਦਾ ਵੀ ਸਭ ਤੋਂ ਮਹਿੰਗਾ ਸੌਦਾ
ਲਓ ਬਾਈ ਜੀ,
ਧੰਨਵਾਦ, ਸਤਿ ਸ੍ਰੀ ਅਕਾਲ।
ਹੋਇਆ ਇਹ, ਦੇਖ ਸਕਦੇ ਹੋ ਬੱਕਰਾ।
ਘੈਂਟ ਗੱਲਬਾਤ ਆ ਬੱਕਰੇ ਦੀ।
ਛਪਾਰ ਮੇਲੇ ਦੇ ਵਿੱਚ ਰੰਗੋ ਰੰਗ ਪ੍ਰੋਗਰਾਮ, ਬੱਕਰੇ ਰੰਗੋ ਰੰਗ ਪ੍ਰੋਗਰਾਮ।
ਵੀਡੀਓ ਚੰਗੀ ਲੱਗਿਆ ਸ਼ੇਅਰ ਕਰ ਦਿਓ ਬਾਈ ਜੀ, ਦੱਬ ਕੇ ਰੱਖਿਓ ਵੀਡੀਓ ਨੂੰ, ਦੱਬ ਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ।
ਲੈ ਵੀ ਬੱਕਰਾ ਦੇਖ ਸਕਦੇ ਹੋ, ਸਭ ਤੋਂ ਮਹਿੰਗਾ।